ਪੰਜਾਬ ਤੋਂ canada ਜਾਣ ਵਾਲੇ ਬੱਚੇ ਨੇ ਜਿਹੜੇ, ਉਹ ਸਾਰੇ ਕਾਮਯਾਬ ਕਿਉਂ ਨਹੀਂ ਹੁੰਦੇ? ਮੈਂ ਗੱਲ ਕਰਦਾ ਬਿਹਾਰ ਤੋਂ ਪੰਜਾਬ ਆਉਣ ਵਾਲੇ ਵੀ ਸਾਰੇ ਜਿੰਨੇ ਵੀ ਲੋਕ ਨੇ, ਉਹ ਸਾਰੇ ਇੱਥੇ ਵੀ ਕਾਮਯਾਬ ਨਹੀਂ ਹੁੰਦੇ। ਇੱਕ ਤੁਹਾਡੇ ਘਰ ਦੇ ਵਿੱਚ ਸੀਰੀ ਰਲਦਾ, ਜਿਹਨੂੰ ਤੁਸੀਂ ਸਾਲ ਦਾ 25-30 ਹਜ਼ਾਰ ਤੋਂ ਲੈ ਕੇ 50,000 ਤੱਕ ਜਾਂ ਵੱਧ ਤੋਂ ਵੱਧ ਲੱਖ ਰੁਪਈਆ ਦੇ ਦੋਗੇ ਸਾਲ ਦਾ, ਉਹ ਵੀ ਉਹਨੂੰ ਖਾਣਾ ਪੀਣਾ ਰਹਿਣਾ।
ਹੂੰ। ਦਿੰਦੇ ਹੋ। ਹੂੰ।
ਇੱਕ ਉਹ ਸੀਰੀ ਆ ਜਿਹੜਾ ਲੱਖ ਰੁਪਈਆ ਸਾਲ ਦਾ ਜਾਂ 50,000 ਰੁਪਈਆ ਸਾਲ ਦਾ ਲੈਂਦਾ, ਉਹਦਾ ਹੀ ਇੱਕ ਸਾਥੀ ਉੱਥੋਂ ਹੀ ਆਇਆ ਇੱਥੇ, ਉਹ ਜੂਸ ਦੀ ਰੇਹੜੀ ਲਾਉਂਦਾ ਇੱਥੇ ਆ ਕੇ, ਇੱਕ ਜੂਸ 50 ਰੁਪਏ ਦਾ ਵੇਚਦਾ, ਇੱਕ ਦਿਨ ਦੇ ਵਿੱਚ ਉਹ 300 ਤੋਂ 400 ਲੋਕਾਂ ਨੂੰ ਜੂਸ ਪਿਆ ਦਿੰਦਾ ਤੇ ਉਹ 20 ਤੋਂ 30 ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦਾ ਤੇ ਉਹ ਘੱਟੋ ਘੱਟ 5 ਤੋਂ 6 ਲੱਖ ਰੁਪਈਆ ਉਹ ਮਹੀਨੇ ਦਾ ਕਮਾ ਕੇ ਜਾਂਦਾ।
ਹੂੰ ਹੂੰ। ਜੂਸ ਪਿਲਾਉਂਦਾ।
ਦੋ ਤਰ੍ਹਾਂ ਦੇ ਪ੍ਰਵਾਸੀ ਹੁੰਦੇ ਆ ਜਿਹੜੇ ਪ੍ਰਵਾਸ ਕਰਦੇ ਆ। ਇੱਕ ਪ੍ਰਵਾਸੀ ਜਿਹੜਾ ਪ੍ਰਵਾਸ ਕਰਦਾ, ਉਹ ਕਰਦਾ ਵੀ ਉਹਦਾ ਲਾਈਫ ਸਟਾਈਲ ਸੋਹਣਾ ਹੋ ਜਾਵੇ। ਲਾਈਫ ਸਟਾਈਲ ਦਾ ਕੀ ਮਤਲਬ ਆ ਕਿ ਜਿਹੜੇ ਕੱਪੜੇ ਉਹ ਆਪਣੀ ਜਗ੍ਹਾ ਜਿੱਥੇ ਉਹ ਰਹਿੰਦਾ ਉੱਥੇ ਪਾਉਂਦਾ ਸੀ, ਉਹ ਅਗਲੀ ਜਗ੍ਹਾ ਜਾ ਕੇ ਜਿੱਥੇ ਉਹ ਪ੍ਰਵਾਸ ਕਰਦਾ ਉੱਥੇ ਜਾ ਕੇ ਉਹਨੂੰ ਸੋਹਣੇ ਕੱਪੜੇ ਪਾਉਣ ਨੂੰ ਮਿਲ ਜਾਣ।
ਹੂੰ ਹੂੰ
ਜੇ ਜਿਹੜੇ ਹਾਲਾਤਾਂ 'ਚ ਉਹ ਰਹਿੰਦਾ ਸੀ, ਜਿਹੋ ਜਿਹੇ ਘਰ 'ਚ ਰਹਿੰਦਾ ਸੀ, ਉਸ ਦੇ ਨਾਲ ਵਧੀਆ ਘਰ ਮਿਲ ਜਾਵੇ। ਜਿਹੜਾ ਉਹਦੇ ਕੋਲ ਕੋਈ ਸਾਈਕਲ ਸਕੂਟਰ ਸੀਗਾ, ਉਸ ਤੋਂ ਵੱਡਾ ਉਹਨੂੰ ਕਾਰ ਮਿਲ ਜਾਵੇ ਜਾਂ ਹੋਰ ਕੋਈ ਚੀਜ਼ ਮਿਲ ਜਾਵੇ, ਜਾਂ ਉਹਦਾ ਜਿਹੜਾ ਫੋਨ ਮਿਲ ਜਾਵੇ ਉਹਨੂੰ ਵਧੀਆ, ਉਹਦੇ ਕੋਲ ਬਿਜਲੀ ਹੈ ਨਹੀਂ ਸੀ ਉੱਥੇ, ਪਾਣੀ ਹੈ ਨਹੀਂ ਸੀ, ਜਾਂ ਕੁਛ ਵੀ ਉਹਨੂੰ ਘੁੰਮਣ ਫਿਰਨ ਲਈ ਜਗ੍ਹਾ ਨਹੀਂ ਸੀ, ਸ਼ਾਮ ਨੂੰ ਖਾਣ ਪੀਣ ਲਈ ਜਗ੍ਹਾ ਨਹੀਂ ਸੀ।
ਹੂੰ
ਸੋ ਕਹਿਣ ਦਾ ਮਤਲਬ ਆ ਕਿ ਸਾਰਾ ਕੁੱਲ ਮਿਲਾ ਕੇ ਕਿ ਉਹਦਾ ਲਾਈਫ ਸਟਾਈਲ ਚੇਂਜ ਹੋ ਜਾਵੇ। ਇੱਕ ਪ੍ਰਵਾਸੀ ਹੁੰਦੇ ਆ ਜਿਹੜੇ ਆਪਣਾ ਲਾਈਫ ਸਟਾਈਲ ਚੇਂਜ ਕਰਨ ਜਾਂਦੇ ਆ।
ਹੂੰ
ਦੂਜੇ ਪ੍ਰਵਾਸੀ ਹੁੰਦੇ ਆ ਜਿਹੜੇ ਕਹਿੰਦੇ ਆ ਕਿ ਲਾਈਫ ਸਟਾਈਲ ਤਾਂ ਚੇਂਜ ਆਪੇ ਹੀ ਹੋ ਜਾਣਾ, ਪਹਿਲਾਂ ਕੁਝ ਕਰ ਲਈਏ। ਮੈਂ ਗੱਲ ਇਹ ਨਹੀਂ ਕਰਦਾ ਕਿ ਪੰਜਾਬ ਤੋਂ canada ਜਾਣ ਵਾਲੇ ਬੱਚੇ ਨੇ ਜਿਹੜੇ, ਉਹ ਸਾਰੇ ਕਾਮਯਾਬ ਕਿਉਂ ਨਹੀਂ ਹੁੰਦੇ।
ਹੂੰ
ਮੈਂ ਗੱਲ ਕਰਦਾ ਬਿਹਾਰ ਤੋਂ ਪੰਜਾਬ ਆਉਣ ਵਾਲੇ ਵੀ ਸਾਰੇ ਜਿੰਨੇ ਵੀ ਲੋਕ ਨੇ, ਉਹ ਸਾਰੇ ਇੱਥੇ ਵੀ ਕਾਮਯਾਬ ਨਹੀਂ ਹੁੰਦੇ। ਇੱਕ ਤੁਹਾਡੇ ਘਰ ਦੇ ਵਿੱਚ ਸੀਰੀ ਰਲਦਾ, ਜਿਹਨੂੰ ਤੁਸੀਂ ਸਾਲ ਦਾ 25-30 ਹਜ਼ਾਰ ਤੋਂ ਲੈ ਕੇ 50,000 ਤੱਕ ਜਾਂ ਵੱਧ ਤੋਂ ਵੱਧ ਲੱਖ ਰੁਪਈਆ ਦੇ ਦੋਗੇ ਸਾਲ ਦਾ, ਉਹ ਵੀ ਉਹਨੂੰ ਖਾਣਾ ਪੀਣਾ ਰਹਿਣਾ।
ਹੂੰ। ਦਿੰਦੇ ਹੋ। ਹੂੰ ਹੂੰ
ਇੱਕ ਉਹ ਸੀਰੀ ਆ ਜਿਹੜਾ ਲੱਖ ਰੁਪਈਆ ਸਾਲ ਦਾ ਜਾਂ 50,000 ਰੁਪਈਆ ਸਾਲ ਦਾ ਲੈਂਦਾ, ਉਹਦਾ ਹੀ ਇੱਕ ਸਾਥੀ ਉੱਥੋਂ ਹੀ ਆਇਆ ਇੱਥੇ, ਉਹ ਜੂਸ ਦੀ ਰੇਹੜੀ ਲਾਉਂਦਾ ਇੱਥੇ ਆ ਕੇ, ਇੱਕ ਜੂਸ 50 ਰੁਪਏ ਦਾ ਵੇਚਦਾ, ਇੱਕ ਦਿਨ ਦੇ ਵਿੱਚ ਉਹ 300 ਤੋਂ 400 ਲੋਕਾਂ ਨੂੰ ਜੂਸ ਪਿਆ ਦਿੰਦਾ ਤੇ ਉਹ 20 ਤੋਂ 30 ਹਜ਼ਾਰ ਰੁਪਈਆ ਦਿਹਾੜੀ ਪਾ ਕੇ ਜਾਂਦਾ ਤੇ ਉਹ ਘੱਟੋ ਘੱਟ 5 ਤੋਂ 6 ਲੱਖ ਰੁਪਈਆ ਉਹ ਮਹੀਨੇ ਦਾ ਕਮਾ ਕੇ ਜਾਂਦਾ।
ਹੂੰ ਹੂੰ ਹੂੰ। ਜੂਸ ਪਿਲਾਉਂਦਾ। ਹੂੰ
ਇਹ ਦੋ ਤਰ੍ਹਾਂ ਦੇ ਪ੍ਰਵਾਸੀ ਨੇ, ਉਹ ਸਾਡੇ ਪੰਜਾਬ 'ਚ ਵੀ ਆਉਂਦੇ ਨੇ। ਇੱਕ ਆ ਕੇ ਦਿਹਾੜੀਆਂ ਕਰਦਾ ਰਹਿ ਜਾਂਦਾ, ਦੂਜਾ ਆ ਕੇ ਠੇਕੇਦਾਰ ਬਣ ਜਾਂਦਾ ਤੇ ਉਹਨਾਂ ਹੀ ਦਿਹਾੜੀਆਂ ਕਰਨ ਵਾਲਿਆਂ ਨੂੰ, ਆਪਣਿਆਂ ਨੂੰ ਔਰ ਤੁਹਾਡਿਆਂ ਨੂੰ ਵੀ, ਤੁਹਾਡੇ ਪੰਜਾਬੀਆਂ ਨੂੰ ਵੀ ਤੇ ਆਪਦੇ ਬਿਹਾਰ ਵਾਲਿਆਂ ਨੂੰ ਵੀ ਆਪਦੇ ਥੱਲੇ ਲੱਕ ਰੱਖ ਲੈਂਦਾ ਕੰਮ ਦੇ ਉੱਪਰ।
ਹੂੰ
ਸੇਮ ਤਰੀਕੇ ਨਾਲ ਸਾਡੇ ਲੋਕ ਉੱਧਰ ਜਾਂਦੇ ਆ, ਕਈ ਤਾਂ ਜਾ ਕੇ ਉੱਥੇ ਆਪਣਾ ਲਾਈਫ ਸਟਾਈਲ ਚੇਂਜ ਕਰਦੇ ਆ ਵੀ ਹੁਣ ਅਸੀਂ ਇੱਥੇ ਆ ਗਏ, ਮੋਬਾਈਲ ਸਾਡੇ ਕੋਲ ਆਈਫੋਨ ਮਿਲ ਗਿਆ, ਘਰ ਕਿੰਨਾ ਸੋਹਣਾ ਵਾ, ਸ਼ਾਮ ਨੂੰ ਅਸੀਂ ਸਮੁੰਦਰ ਤੇ ਘੁੰਮਣ ਜਾਂਦੇ ਆ, ਸੋਹਣੇ ਕੱਪੜੇ ਪਾਉਂਦੇ ਆ, ਮਾਲ ਦੇ ਵਿੱਚ ਘੁੰਮਣ ਜਾਂਦੇ ਆ, ਟਿਮ ਹਾਰਟਨ ਦੇ ਵਿੱਚ ਬੈਠ ਕੇ 8-8 ਡਾਲਰ ਦੀ, 5-5, 600, 7-700 ਰੁਪਏ ਦੀ ਅਸੀਂ ਕੌਫੀ ਪੀਂਦੇ ਆ ਤੇ ਅਸੀਂ ਆਪਣੀ ਲਾਈਫ ਨੂੰ ਇੰਜੋਏ ਕਰਦੇ ਆ। ਇੱਕ ਉਹ ਨੇ, ਇੱਕ ਇੱਥੋਂ ਪ੍ਰਵਾਸ ਕਰਕੇ ਜਾਣ ਵਾਲੇ ਉਹ ਬੱਚੇ ਨੇ ਜਿਹੜੇ ਉੱਧਰ ਜਾ ਕੇ ਕੋਈ ਆਪਣਾ ਕੰਮ ਧੰਦਾ ਸ਼ੁਰੂ ਕਰਦੇ ਆ ਤੇ ਫਿਰ ਸਾਡਿਆਂ ਨੂੰ ਹੀ ਆਪਣੇ ਥੱਲੇ ਲਾਉਂਦੇ ਆ ਤੇ ਗੋਰਿਆਂ ਨੂੰ ਵੀ ਆਪਣੇ ਥੱਲੇ ਲਾਉਂਦੇ ਆ ਕੰਮ ਕਰਨ। ਹੁਣ ਕੁਐਸਚਨ ਆ ਗਿਆ ਕਿ ਸਾਡੇ ਪੰਜਾਬ ਦੇ ਬੱਚੇ ਉੱਧਰ ਜਾ ਕੇ ਕਾਮਯਾਬ ਕਿਉਂ ਨਹੀਂ ਹੁੰਦੇ? ਬਹੁਤ ਹੀ ਸੌਖਾ, ਸਰਲ ਤੇ ਬੜਾ ਹੀ ਸਪਸ਼ਟ ਜਿਹਾ ਆਨਸਰ ਆ ਇਹਦਾ। ਤੁਸੀਂ ਸਾਰੇ ਸੁਣ ਲਿਓ, ਤੁਹਾਡੇ ਵੀ ਕੰਮ ਆਊ, ਜਿਨ੍ਹਾਂ ਦੇ ਚਲੇ ਗਏ ਉਹਨਾਂ ਲਈ ਵੀ ਕੰਮ ਆਊ, ਜਿਹੜੇ ਭੇਜਣਾ ਚਾਹੁੰਦੇ ਆ ਉਹਨਾਂ ਲਈ ਵੀ ਕੰਮ ਆਊ। ਹੋਰ ਕਿਸੇ ਨੇ ਤੁਹਾਨੂੰ ਇਹ ਦੱਸਣਾ ਨਹੀਂ ਕਿ ਪੰਜਾਬ ਦੇ ਬੱਚੇ ਉੱਧਰ ਜਾ ਕੇ ਕਾਮਯਾਬ ਨਹੀਂ ਹੁੰਦੇ। ਇੱਕੋ ਹੀ ਇੱਕ ਇਹਦਾ ਰੀਜ਼ਨ ਆ, ਸਿਰਫ ਇੱਕ, ਇਹਦੇ 100 ਰੀਜ਼ਨ ਨਹੀਂ ਹੈਗੇ, ਨਾ 50 ਰੀਜ਼ਨ ਨੇ, ਇੱਕੋ ਹੀ ਇੱਕ ਰੀਜ਼ਨ ਆ। ਉਹ ਰੀਜ਼ਨ ਇਹ ਆ ਕਿ ਜਿਹੜਾ ਬੱਚਾ ਜਿਹੜੇ ਕੋਰਸ ਕਰਨ ਉਧਰ ਜਾਂਦਾ, ਉਹ ਉਹ ਕੋਰਸ ਨੂੰ ਨੈਗਲੈਕਟ ਕਰ ਦਿੰਦਾ, ਇਗਨੋਰ ਕਰ ਦਿੰਦਾ, ਛੱਡ ਦਿੰਦਾ ਤੇ ਉੱਥੇ ਜਾ ਕੇ ਕੰਮ ਨੂੰ ਮੇਨ ਮਕਸਦ ਬਣਾ ਲੈਂਦਾ ਆਪਣਾ। ਕੰਮ ਕਰਨਾ ਮਾੜਾ ਨਹੀਂ, ਪੀਜ਼ਾ ਹੱਟ ਤੇ ਜਾ ਕੇ ਕੰਮ ਕਰਨਾ, ਗਰੋਸਰੀ ਸਟੋਰ ਦੇ ਉੱਪਰ ਕੰਮ ਕਰਨਾ, ਗੈਸ ਸਟੇਸ਼ਨ ਤੇ ਕੰਮ ਕਰਨਾ, ਕਿਸੇ ਗੇਟ ਦੇ ਮੂਹਰੇ ਸਿਕਿਉਰਿਟੀ ਗਾਰਡ ਲੱਗ ਕੇ ਖੜੇ ਹੋ ਜਾਣਾ ਜਾਂ ਕਿਸੇ ਵੀ ਗ੍ਰੀਨ ਹਾਊਸ ਦੇ ਵਿੱਚ ਚਲੇ ਜਾਣਾ, ਬੇਰੀਆਂ ਤੋੜਨਾ ਜਾਂ ਕੋਈ ਵੀ ਪੈਕਿੰਗ ਦਾ ਜਾਂ ਕੋਈ ਵੀ ਕੰਮ ਕਰਨਾ ਮਾੜਾ ਨਹੀਂ ਆ। ਬਟ ਹੱਦ ਤੋਂ ਵੱਧ ਕੇ ਖਾਧੇ ਹੋਏ ਬਦਾਮ ਵੀ ਤੁਹਾਡਾ ਪੇਟ ਖਰਾਬ ਕਰ ਦਿੰਦੇ ਆ, ਹੱਦ ਤੋਂ ਵੱਧ ਕੇ ਪੀਤਾ ਹੋਇਆ ਘਿਓ ਵੀ ਤੁਹਾਡਾ ਪੇਟ ਖਰਾਬ ਕਰ ਦਿੰਦਾ, ਹੱਦ ਤੋਂ ਵੱਧ ਕੇ ਕੀਤਾ ਹੋਇਆ ਕੰਮ ਵੀ ਤੁਹਾਡਾ ਕਰੀਅਰ ਖਰਾਬ ਕਰ ਦਿੰਦਾ। ਸੋ ਕਰਨਾ ਕੀ ਆ ਕਿ ਅਸੀਂ ਬੱਚਿਆਂ ਨੂੰ ਭੇਜਦੇ ਆ ਉਧਰ ਕੰਪਿਊਟਰ ਦਾ ਕੋਰਸ ਕਰਨ, ਮਕੈਨੀਕਲ, ਇਲੈਕਟ੍ਰੀਕਲ ਦਾ, ਇਲੈਕਟ੍ਰੋਨਿਕਸ ਦਾ ਜਾਂ ਸਿਵਲ ਦਾ ਕੋਰਸ ਕਰਨ ਜਾਂ ਬਿਜ਼ਨਸ ਦਾ ਕੋਰਸ ਕਰਨ ਜਾਂ ਹੈਲਥ ਦਾ ਕੋਰਸ ਕਰਨ ਅਸੀਂ ਜਾਂ ਹੌਸਪਿਟੈਲਿਟੀ ਦਾ ਕੋਰਸ ਕਰਨ, ਬੱਚਿਆਂ ਨੂੰ ਉਧਰ ਭੇਜਦੇ ਆ, ਬੱਚੇ ਉਧਰ ਜਾਂਦੇ ਆ। ਹੁਣ ਕਾਲਜ ਦੇ ਵਿੱਚ 12 ਤੋਂ 20 ਘੰਟੇ ਮੈਕਸਿਮਮ ਹੁੰਦੇ ਆ, ਮਿਨੀਮਮ 12 ਘੰਟੇ ਇੱਕ ਹਫ਼ਤੇ ਦੀ ਗੱਲ ਕਰਦਾ ਤੇ ਮੈਕਸਿਮਮ 20 ਘੰਟੇ ਦੀ ਕਲਾਸ ਹੁੰਦੀ ਆ ਇੱਕ ਬੱਚੇ ਦੀ, ਇਦੋਂ ਵੱਧ ਕੇ ਉਹ ਪੜਾਉਂਦੇ ਨਹੀਂ ਆ। ਸੋ 3 ਜਾਂ 4 ਦਿਨ ਕਲਾਸਾਂ ਲੱਗਦੀਆਂ, 12 15 ਤੋਂ ਲੈ ਕੇ 20 ਘੰਟੇ ਉਹ ਪੜ੍ਹਦੇ ਆ। ਪਰ ਇਹਦੇ ਉਲਟਾ ਉਹ 40 ਤੋਂ ਲੈ ਕੇ 60 ਘੰਟੇ ਜਾ ਕੇ ਪੀਜ਼ਾ ਹੱਟ ਦੇ ਜਾਂ ਸਬਵੇ ਦੇ ਉੱਪਰ ਕੰਮ ਕਰਦੇ ਆ। ਹੁਣ ਤੁਸੀਂ ਆਪ ਦੇਖੋ ਵੀ ਪੂਰਾ ਸਾਲ ਕੀ ਚੱਲਦਾ, ਹਰ ਹਫਤੇ 12 ਘੰਟੇ 15 ਘੰਟੇ ਪੜ੍ਹੇ, 60 ਘੰਟੇ ਕੰਮ ਕੀਤਾ ਇੱਕ ਹਫਤੇ 'ਚ। ਅਗਲੇ ਹਫਤੇ, ਹਰ ਮਹੀਨੇ, ਹਰ 6 ਮਹੀਨੇ, ਹਰ ਸਾਲ, ਪੂਰੇ ਸਾਲ ਦੇ ਵਿੱਚ ਬੱਚਾ 12-12 ਘੰਟੇ ਹਰ ਹਫਤੇ ਪੜ੍ਹਦਾ ਸੀ, 60-60 ਘੰਟੇ ਕੰਮ ਕਰਦਾ ਸੀਗਾ। ਤੇ ਜਿਹੜਾ ਉਹ 12 ਘੰਟੇ ਪੜ੍ਹਦਾ ਸੀ, ਉਹਦੀ ਕੋਈ ਪ੍ਰੈਕਟਿਸ ਨਹੀਂ ਸੀ ਕਰਦਾ, ਉਹਦੇ ਨਾਲ ਰਿਲੇਟਡ ਕੋਈ ਬੁੱਕ ਨਹੀਂ ਪੜ੍ਹਦਾ ਸੀ, ਉਹਦੇ ਨਾਲ ਰਿਲੇਟਡ ਉਹਨੇ ਕੋਈ ਕੰਮ ਨਹੀਂ ਕੀਤਾ ਵੀ ਚਲੋ 60 ਘੰਟਿਆਂ ਦੇ ਵਿੱਚੋਂ 40 ਘੰਟੇ ਪੈਸੇ ਕਮਾਉਣ ਲਈ ਕੰਮ ਕਰ ਲਾ, 20 ਘੰਟੇ, 40 ਘੰਟੇ ਅਲਾਊਡ ਸੀ ਪਹਿਲਾਂ, ਤਾਂ 40 ਘੰਟੇ ਪੈਸੇ ਕਮਾ ਲਓ, ਜਿਹੜੇ ਬਚੇ 20 ਘੰਟੇ ਉਹ ਚਾਹੇ ਫ੍ਰੀ ਦੇ ਵਿੱਚ ਕਿਸੇ ਵਰਕਸ਼ਾਪ 'ਚ ਉਹਨੂੰ ਕਹਿ ਦੋ ਕਿ ਮੈਂ ਤੇਰੇ ਤੋਂ ਪੈਸੇ ਨਹੀਂ ਲੈਂਦਾ, ਤੂੰ ਮੈਨੂੰ ਤੋਂ ਕੰਮ ਕਰਾ ਸੋ that ਮੈਂ ਕੰਮ ਸਿੱਖਾਂ। ਹੌਲੀ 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 ਉਹ ਕੰਮ ਸਿੱਖ ਜਾਂਦਾ, IT ਦਾ ਕੰਮ ਸਿੱਖ ਲੈਂਦਾ, ਕੰਪਿਊਟਰ ਦਾ, ਨੈਟਵਰਕਿੰਗ ਦਾ, ਪਲੰਬਿੰਗ ਦਾ, ਏਅਰ ਕੰਡੀਸ਼ਨਿੰਗ। ਮੈਂ ਕਹਿੰਦਾ ਕੋਈ ਵੀ ਉੱਧਰ ਜਾ ਕੇ ਕੰਮ ਸਿੱਖ ਲੈਂਦਾ ਨਾਲ, ਤਾਂ ਐਟ ਲੀਸਟ ਜਦੋਂ ਉਹ ਆਪਣੀ ਡਿਗਰੀ ਜਾਂ ਡਿਪਲੋਮਾ ਕਰਕੇ ਬਾਹਰ ਨਿਕਲਦਾ ਤਾਂ ਉਹਨੂੰ ਭੀਖ ਨਾ ਮੰਗਣੀ ਪੈਂਦੀ ਵੀ ਮੈਨੂੰ LMIA ਹੈ।
ਨਿਕਲੇਗਾ, ਹਾਂ।
ਇੱਕੋ ਇੱਕ ਰੀਜ਼ਨ ਆ ਜੀ ਸਾਡੇ ਬੱਚਿਆਂ ਦਾ। ਉੱਥੇ ਮੇਰੀਆਂ ਆਪਣੀਆਂ ਹੀ ਬਹੁਤ ਸਾਰੀਆਂ ਕੰਪਨੀਆਂ ਨੇ, ਉੱਥੇ ਮੇਰੇ ਵਰਗੇ ਮੇਰੇ ਦੋਸਤ ਨੇ ਜਿਨ੍ਹਾਂ ਦੀਆਂ 10-10 12-12 ਕੰਪਨੀਆਂ ਨੇ।
ਕੰਪਨੀਆਂ ਨੇ, ਬਿਲਕੁਲ।
ਸਾਰੇ ਤਰ੍ਹਾਂ ਦੇ ਸਾਡੇ ਮੇਰੇ ਆਪਣੇ ਬ੍ਰਦਰ ਇਨ ਲਾਅ ਦੀ ਟਰੱਕਿੰਗ ਕੰਪਨੀ ਆ, ਮਕੈਨੀਕਲ ਦੀ ਵਰਕਸ਼ਾਪ ਆ, ਮੇਰੀ ਆਪਣੀ IT company ਆ, ਸਾਡਾ ਉੱਥੇ ਮੈਡੀਕਲ ਦਾ ਹੈਲਥ ਰਿਲੇਟਡ ਕੰਮ ਆ, ਕਿੰਨੇ ਸਾਡੇ ਸਾਰੇ ਆਪਣੇ ਬਿਜ਼ਨਸ ਨੇ। ਪਰ ਸਾਡਾ ਉੱਥੇ ਫਿਲਮ ਪ੍ਰੋਡਕਸ਼ਨ ਦਾ ਕੰਮ ਆ, ਮਿਊਜ਼ਿਕ ਵੀਡੀਓਜ਼ ਪ੍ਰੋਡਕਸ਼ਨ ਦਾ ਕੰਮ ਆ। ਅੱਜ ਤੱਕ ਵਰਕਸ਼ਾਪ ਵਾਲੇ ਕਹਿੰਦੇ ਮਕੈਨੀਕਲ ਵਾਲਾ ਇੱਕ ਵੀ ਬੱਚਾ ਨਹੀਂ ਆਉਂਦਾ, ਇਲੈਕਟ੍ਰੀਕਲ ਵਾਲਾ, ਇਲੈਕਟ੍ਰੋਨਿਕਸ ਵਾਲਾ ਕੋਈ ਨਹੀਂ ਆਉਂਦਾ। ਉਹ ਜਿਹੜੇ ਆਰਕੀਟੈਕਟ ਨੇ ਉਹ ਕਹਿੰਦੇ ਆ ਸਾਨੂੰ ਇੰਟਰਨ ਨਹੀਂ ਮਿਲਦੇ, ਸਾਡੇ ਨਾਲ ਅਸਿਸਟੈਂਟ ਨਹੀਂ ਮਿਲਦੇ, ਮੈਡੀਕਲ ਵਾਲਿਆਂ ਨੂੰ ਕੋਈ ਨਹੀਂ ਮਿਲ ਰਿਹਾ ਉਧਰ, ਸਿਵਲ ਵਾਲਿਆਂ ਨੂੰ ਬੰਦੇ ਨਹੀਂ ਮਿਲ ਰਹੇ। ਬਟ ਇਹ ਭਰ ਭਰ ਕੇ ਕਾਲਜਾਂ 'ਚ ਬੱਚੇ ਤਾਂ ਜਾ ਰਹੇ ਨੇ, ਬਟ ਉਹ ਜਦੋਂ ਕਾਲਜ ਦੇ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਕਿਸੇ ਨੇ LMIA ਲਈ ਹੁੰਦੀ ਹੈ ਟਰੱਕ ਦੀ, ਕੋਈ ਟਰੱਕ ਤੇ ਚੜ੍ਹ ਜਾਂਦਾ, ਕੋਈ ਪੀਜ਼ਾ ਹੱਟ ਚਲੇ ਜਾਂਦਾ, ਕੋਈ ਸਬਵੇ ਦੀ LMIA ਲੈ ਲੈਂਦਾ, ਕਿਸੇ ਨੂੰ ਜੌਬ ਗ੍ਰੀਨ ਹਾਊਸ ਦੇ ਵਿੱਚ ਮਿਲ ਜਾਂਦੀ ਆ, ਕਿਸੇ ਨੂੰ ਸਿਕਿਉਰਿਟੀ ਏਜੰਸੀ ਦੀ ਮਿਲ ਜਾਂਦੀ ਆ। ਪਰ ਜਿਹੜਾ ਕਰਨ ਗਏ ਸੀ ਉਹ ਕੀਤਾ ਨਹੀਂ। ਹੁਣ ਦੇਖੋ, ਸੋ ਤੁਸੀਂ ਉਧਰ ਗਏ ਸੀਗੇ ਡਾਕਟਰ ਬਣਨ ਲਈ ਤੇ ਤੁਸੀਂ ਡਾਕਟਰ ਬਣਨ ਦਾ ਕੋਰਸ ਕਰਨਾ ਸੀਗਾ, ਪਰ ਡਾਕਟਰ ਬਣਨ ਦਾ ਕੋਰਸ ਨਹੀਂ ਕੀਤਾ, ਤੁਸੀਂ ਇੱਕ ਬਾਹਰ ਆ ਕੇ ਕੰਪਾਊਂਡਰ ਲੱਗ ਗਏ। ਤੁਹਾਨੂੰ ਮਾਂ ਪਿਓ ਨੇ ਪੈਸੇ ਭੇਜੇ ਸੀ ਡਾਕਟਰ ਬਣਨ ਲਈ, ਪਰ ਤੁਸੀਂ ਬਾਹਰ ਆ ਕੇ ਕੰਪਾਊਂਡਰ ਲੱਗ ਗਏ।
ਡਾਕਟਰ ਬਣਨ ਲਈ,
ਹੁਣ ਦੱਸੋ ਮੈਨੂੰ, ਜੇ ਡਾਕਟਰ ਬਣ ਕੇ ਬਾਹਰ ਨਿਕਲਦੇ ਤਾਂ ਤੁਹਾਡੀ ਪਹਿਲੀ ਲੱਗਦੇ ਸਾਰ ਤਨਖਾਹ ਕਿੰਨੀ ਹੁੰਦੀ? ਹੁਣ ਤੁਸੀਂ ਸਾਰੀ ਜ਼ਿੰਦਗੀ ਕੰਪਾਊਂਡਰ ਹੀ ਰਹਿਣਾ ਤਾਂ ਤੁਹਾਡੀ ਤਨਖਾਹ ਕਿੰਨੀ ਹੋਊਗੀ? ਸੋ ਜਦੋਂ ਤੁਸੀਂ ਅਗਰ ਮਕੈਨੀਕਲ ਦੇ ਹੀ ਬੱਚੇ ਮਕੈਨੀਕਲ ਦੇ ਕਿਸੇ ਵਰਕਸ਼ਾਪ ਤੇ ਜਾਂਦੇ, ਪਹਿਲਾਂ ਹੀ 25, 30, 35 ਡਾਲਰ ਮਿਲਣੇ ਸੀ। ਹੁਣ ਤੁਸੀਂ ਮਿਨੀਮਮ ਵੇਜ 16 17 ਤੇ ਕੰਮ ਕੀਤਾ, ਸਾਰੀ ਜ਼ਿੰਦਗੀ 16 17 ਤੋਂ 20 ਡਾਲਰ ਤੱਕ ਮਸਾਂ ਪਹੁੰਚੋਗੇ, ਇਸ ਤੋਂ ਉੱਪਰ ਨਹੀਂ।
ਪਰ ਘੰਟੇ ਦੇ।
ਕਿੱਥੇ ਤੁਸੀਂ ਸਟਾਰਟ 30 35 ਡਾਲਰ ਪਰ ਆਵਰ ਤੋਂ ਕਰਦੇ, 50 60 70 ਡਾਲਰ ਤੱਕ ਪਹੁੰਚਦੇ, ਹੋਰ 2 4 5 ਸਾਲਾਂ ਬਾਅਦ ਇੰਨੀ ਨੌਲੇਜ ਹੁੰਦੀ, ਆਪਣਾ ਕੰਮ ਸ਼ੁਰੂ ਕਰ ਲੈਂਦੇ। ਸੋ ਇੱਕੋ ਇੱਕ ਰੀਜ਼ਨ ਆ, ਜਿਹੜੇ ਸਾਡੇ ਬੱਚੇ ਜਿਹੜਾ ਕੋਰਸ ਉਧਰ ਕਰਨ ਜਾਂਦੇ ਆ ਉਹਦੀ ਪੜ੍ਹਾਈ ਨੂੰ ਤਵੱਜੋ ਨਹੀਂ ਦਿੰਦੇ, ਉਹਨੂੰ ਅੱਗੇ ਪੜ੍ਹਦੇ ਨਹੀਂ, ਇਸ ਲਈ ਉਹ ਕਾਮਯਾਬ ਨਹੀਂ ਹੁੰਦੇ।